ਕੈਬਨਟ ਮੰਤਰੀ ਬ੍ਰਹਮਸ਼ੰਕਰ ਜਿੰਪਾ ਜੀ ਨੇ ਸਰਕਾਰੀ ਕੌਂਸ਼ਲਾ ਦੀ ਕਾਇਕਲਾਪ ਚ ਯੋਗਦਾਨ ਦੇਣ ਵਾਲੇ ਦਾਨੀ ਸੱਜਣਾ ਦਾ ਧੰਨਵਾਦ ਕੀਤਾ ਪੇਸ਼ ਇੱਕ ਰਿਪੋਰਟ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਹੁਸ਼ਿਆਰਪੁਰ ਦੇ ਸਾਰੇ ਹੀ ਦਾਨੀ ਸੱਜਣਾ ਦਾ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਸਰਕਾਰੀ ਕੌਂਸ਼ਲਾ ਜਿਹੜੀ ਫਰਾਹੀ ਹੈ ਇਹਦਾ ਕਾਇਕਲਾਪ ਜਿਹੜਾ ਹੈ ਦਿਨ ਰਾਤ ਹੋਰ ਇਹਦੇ ਵਿੱਚ ਸਾਡੇ ਮੈਡਮ ਡਿਪਟੀ ਕੁਇਸਟਰ ਕੋਮਲ ਮਿੱਤਲ ਜੀ ਔਰ ਜਦੋਂ ਨਾਲ ਨੇ ਚਾਰ ਲੋ ਹਸਿਆਰਪੁਰ ਦਾ ਲਿਆ ਲਗਾਤਾਰ ਉਹ ਤੇ ਵਿਜ਼ਿਟ ਕਰਦੇ ਆ ਔਰ ਵੀ ਦੇਖੇ ਕਿ ਜੋ ਵੀ ਐਡਮਿਨਿਸਟ੍ਰੇਸ਼ਨ ਵੱਲੋਂ ਪ੍ਰਵਾਨ ਚੀਜ਼ ਉਹ ਪੂਰੇ ਕਰਵਾਉਂਦੇ ਆ ਡਿਪਟੀ ਡਾਇਰੈਕਟਰ ਸਾਹਿਬ ਬੈਠੇ ਆ ਇਹ ਵੀ ਦਰਦੀ ਸਾਹਿਬ ਇਹ ਵੀ ਅੱਛੇ ਟੰਗਾਂ ਇਹਨਾਂ ਦੀ ਟੀਮ ਜਿਹੜੀ ਹੈ ਕਿਸੇ ਗਊਸ਼ਾਲਾ ਲਈ ਕੰਮ ਕਰ ਰਹੀ ਹੈ ਇਥੇ ਇਤਿ ਜੈਂਟਲ ਸੋਸਾਇਟੀ ਦੇ ਸਹਿਯੋਗ ਪਾਉਂਦੇ ਉੱਥੇ ਪਸ਼ੂਆਂ ਦੇ ਦੇਖ-ਦੇਖ ਦੇ ਵਿੱਚ ਵੀ ਇਹਨਾਂ ਦਾ ਪੂਰਾ ਦਿਲਚਸਪੀ ਉਹ ਬੜੀ ਅੱਛੀ ਗੱਲ ਹੈ ਔਰ ਇਸ ਜਿੱਦਾਂ ਜਿੱਦਾਂ ਮੈਂ ਕਹਿ ਸਕਦਾ ਕਿ ਆਣ ਵਾਲੇ ਟਾਈਮ ਨੂੰ ਪੰਜਾਬ ਦੇ ਵਿੱਚੋਂ ਸਭ ਤੋਂ ਵੱਡੀ ਗਊਸ਼ਾਲਾ ਦੇ ਵਿੱਚ ਇੱਕ ਜਿਹੜਾ ਜੇ ਸਰਕਾਰੀ ਗਊਸ਼ਾਲਾ ਜਿਹਨੂੰ ਮੈਂ ਕਹਿ ਸਕਦਾ ਕੰਮ ਕਰ ਰਹੀ ਹੈ ਔਰ ਅੱਜ ਸਾਡੇ ਨਾਲ ਇੱਥੇ ਰਵਤਾਸ ਸਿੰਘ ਜੀ ਜਿਹੜੇ ਕੀ ਆਲਰੇਡੀ ਬਹੁਤ ਸਾਰਾ ਪਸ਼ੂਆਂ ਦੇ ਪ੍ਰਤੀ ਬਹੁਤ ਪ੍ਰੇਮੀ ਹੈ ਔਰ ਪੰਛੀ ਵਿਹਾਰ ਚਲਾ ਰਹੇ ਹੈ ਹੁਸ਼ਿਆਰਪੁਰ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਪੰਜਾਬ 'ਚ ਬਹੁਤ ਘੱਟ ਪੰਛੀ ਵਿਹਾਰ ਉੱਥੇ ਈਵਨਨਨ ਕੀ ਜਿੱਦਾਂ ਦਾ ਵੀ ਕੋਈ ਫੱਟੜ ਪੰਛੀ ਵੀ ਪਹੁੰਚਦਾ ਉੱਥੇ ਤੇ ਉਹਦੀ ਦੇਖ ਰੱਖ ਕੇ ਕੇਅਰ ਕਰਦੇ ਉਹਨੂੰ ਉਹਨੂੰ ਬਿਲਕੁਲ ਠੀਕ ਕਰਨ ਦੀ ਕੋਸ਼ਿਸ਼ ਕਰਦੇ ਉੱਥੇ ਕਾਫੀ ਵੱਡਾ ਬਜਟ ਚਾਹੀਦਾ ਹੁੰਦਾ ਕਿਉਂਕਿ 4-5 ਕੁਇੰਟਲ ਦਾ ਡੇਲੀ ਉੱਥੇ ਦਾਣਾ ਹੀ ਪੈਂਦਾ ਪੰਛੀਆਂ ਨੂੰ ਔਰ ਇਹਨਾਂ ਨੇ ਇਹ ਸੰਕਲਪ ਲਿਆ ਪਰ ਹੁਣ ਇੱਥੇ ਦੇ ਲਈ ਵੀ ਇਹ ਅੱਗੇ ਆ ਕੇ ਇਹਨਾਂ ਨੇ ਇੱਥੇ ਪਹਿਲਾਂ ਮੈਂ ਧੰਨਵਾਦ ਕਰਦਾ ਸਾਰੇ ਹੀ आईटीएल फोनालिका परिवार ਦਾ ਖਾਸ ਤੌਰ ਤੇ ਅਮਰਸਾਗਰ ਮਿੱਤਰ ਜੀ ਦੇ ਸਾਰੇ ਹੀ ਪਰਿਵਾਰ ਦਾ ਉਹਨਾਂ ਦਾ ਵੀ ਉਹਨਾਂ ਨੇ ਇੱਥੇ ਬਹੁਤ ਵੱਡੇ ਪਹਿਲਾਂ ਸਾਨੂੰ ਸ਼ੈੱਡ ਪ੍ਰੋਵਾਈਡ ਕਰਾਏ ਆ ਹੋਰ ਬਹੁਤ ਕੁਝ ਪ੍ਰੋਵਾਈਡ ਕਰਾ ਰਹੇ ਆ ਲਗਾਤਾਰ ਜੋ ਨਾ ਪਹੁੰਚਦਾ ਸਾਰੇ ਟਰੈਕਟਰ ਟਰਾਲੀ ਤੋਂ ਲੈ ਕੇ ਸਭ ਚੀਜ਼ਾਂ ਰਿਸ ਕਰਾਉਂਦੇ ਆ ਔਰ ਪੱਠੇ ਜਿਹੜੇ ਆ ਲਗਾਤਾਰ ਦਾਨੀ ਸਜਣ ਪਾ ਰਹੇ ਆ ਔਰ ਦੇਖ ਰੱਖ ਦੇ ਵਿੱਚ ਮੈਂ ਧੰਨਵਾਦ ਕਰਦਾ ਲక్ష్ਮੀ ਨਾਰਾਇਣ ਜੀ ਦਾ ਜਿਹੜੀ ਰਿਟਾਇਰਡ ਇੰਸਪੈਕਟਰ ਆ ਪੁਲਿਸ ਦੇ ਔਰ ਦਿਨਰਾਤ ਕਿਉਂਕਿ ਦੇਖੋ ਅੱਗੇ ਆ ਕੇ ਸੇਵਾ ਕਰਨੀ ਬਹੁਤ ਔਖੀ ਫਿਜ਼ੀਕਲੀ ਆ ਕੇ ਦਾਨ ਹੀ ਸਜਣਾ ਤਾਂ ਦਾਨ ਦੇ ਦੇਣਾ ਇਸ ਆਸਨਾ ਦੇਣਾ ਕਿ ਸਾਡਾ ਜਿਹੜੀ ਇੱਕ ਇੱਕ ਪੈਰ ਜਿਹੜਾ ਆ ਸਾਡਾ ਠੀ ਠੰਗਣਾ ਲੱਗੇ ਔਰ ਉਹਦੀ ਕੇਅਰ ਕਰਨ ਲਈ ਜੇ ਮੈਂ ਕਹਦਾ ਇਹਨਾਂ ਦਾ ਮੈਂ ਅਤੀ ਧੰਨਵਾਦ ਕਰਦਾ ਆਪਣੇ ਵੱਲੋਂ ਕਿ ਇਹਨਾਂ ਨੇ ਇਸ ਕੰਮ ਨੂੰ ਅੱਗੇ-ਅੱਗੇ ਸਾਂਭਿਆ ਜਦੋਂ ਆਪਾਂ ਇਕੱਠੇ ਹੋਏ ਸੀ ਇਹਨਾਂ ਨੇ ਕਿਹਾ ਜੀ ਮੈਂ ਕਿਹਾ ਤੁਸੀਂ ਬਿਲਕੁਲ ਨਿਸ਼ਚਿੰਤ ਹੋ ਕਿ ਉਸ ਕੰਮ ਨੂੰ ਸਾਂਭੋ ਔਰ ਇਹਨਾਂ ਨੇ ਰੈਗੂਲਰਟੀ ਰੱਖੀ ਹੈ ਵੱਡੀ ਗੱਲ ਹੈ ਨਿਸਵਾਰਥ ਜਿਹੜਾ ਆ ਕੇ ਅੱਗੇ ਆ ਕੇ ਆਪਣਾ ਸ਼ਹਿਰੋਂ 5-6 ਕਿਲੋਮੀਟਰ ਤੋਂ ਢੇਲੀ ਆਣਾ ਸੋ ਬਹੁਤ ਇਹਨਾਂ ਦਾ ਵੀ ਅਤੀ ਧੰਨਵਾਦ ਕਰਦਾ ਔਰ ਰਸਤਾਸ਼ ਜੈਨ ਜੀ ਨੇ ਕਿਹਾ ਵੀ ਮੈਂ ਜਿੱਥੇ ਪਸ਼ੂ ਪ੍ਰੇਮੀ ਹੈ ਆਲਰੇਡੀ ਬਹੁਤ ਵੱਡਾ ਕੰਮ ਕਰ ਰਹੇ ਇਹਨਾਂ ਨੇ ਕਿਹਾ ਮੈਂ ਕਿਥੇ ਇਹਨਾਂ ਦੇ ਸਵਰਗੀ بیٹے ਗੌਰਵ ਜੈਨ ਜੀ ਦੀ ਯਾਦ ਦੇ ਵਿੱਚ ਇਹ ਕਿਥੇ ਹਸਪੀਟਲ ਬਣਾਉਣਾ ਚਾਹੁੰਦੇ ਇੱਕ ਸ਼ੈੱਡ ਬਣਾਉਣਾ ਚਾਹੁੰਦੇ ਬਹੁਤ ਵੱਡਾ ਉਹ ਸਾਡੇ ਲਈ ਮੈਂ ਕਹਿ ਸਕਦਾ ਬਹੁਤ ਸ਼ਹਿਰ ਲਈ ਬਹੁਤ ਉਹਦਾ ਵੀ ਬਹੁਤ ਫਾਇਦਾ ਹੋਣਾ ਔਰ ਅੱਛੇ ਇਨਫਰਾਸਟ੍ਰਕਚਰ ਇਨਫਰਾਸਟ੍ਰਕਚਰ ਦੇ ਨਾਲ ਇਹ ਕਿਥੇ ਹਸਪੀਟਲ ਬਣਾਉਣਾ ਚਾਹੁੰਦੇ ਮਾਦੀ ਧੰਨਵਾਦ ਕਰਦਾ ਇਦਨਾ ਵੀ ਇੱਥੇ ਇਲਾਕੇ ਦੇ ਜਿੱਥੇ ਗਊਸ਼ਾਲਾ ਨੂੰ ਫਾਇਦਾ ਹੋਏਗਾ ਡਾਕਟਰ ਜਿੱਥੇ ਹੈਗੇ ਆਲਰੇਡੀ ਬੜੀ ਅੱਛੀ ਟੀਮ ਕੰਮ ਕਰ ਰਹੀ ਹੈ ਔਰ ਬੜੇ ਦਿਲੋਂ ਕੰਮ ਕਰ ਰਹੀ ਹੈ ਮੈਂ ਕਹਿ ਸਕਦਾ ਔਰ ਉਹਦੇ ਨਾਲ ਇਸ ਪੂਰੇ ਇਲਾਕੇ ਨੂੰ ਫਾਇਦਾ ਹੋਏਗਾ ਛੋਟੇ ਜਿਹੜਾ ਇਨਫਰਾਸਟ੍ਰਕਚਰ ਬਣਾਉਗੇ ਉਹਦੇ ਨਾਲ ਪੂਰੇ ਇਲਾਕੇ ਨੂੰ ਡਿਪਟੀ ਕਮਿਸ਼ਨਰ ਸਾਹਿਬ ਉਹਦਾ ਡਿਜ਼ਾਈਨ ਕਰਾਉਗੇ ਬਾਕੀ ਦਾ ਅੱਛੇ ਢੰਗ ਦੇ ਨਾਲ ਸਰਕਾਰੀ ਨੋਰਮਸ ਜਿਹੜੇ ਹੈਗੇ ਉਹਨਾਂ ਨੂੰ ਅੱਗੇ ਮੁੱਖ ਰੱਖਦਿਆਂ ਔਰ ਉਹ ਜਿਹੜਾ ਹੈਗਾ ਅਸੀਂ ਅਸੀਂ ਇਹ ਚਾਹਿਆ ਸਾਰਿਆਂ ਨੇ ਕਿ ਜਦ ਇਹ ਅੱਗੇ ਆਏ ਆ ਹਰ ਇੱਕ ਜਗ੍ਹਾ ਤੇ ਅੱਗੇ ਆਉਂਦੇ ਆ ਤਾਂ ਡੈਫੀਨੇਟਲੀ ਅਸੀਂ ਉਹ ਗੌਰਵ ਜਾਨ ਦੀ ਯਾਦ ਦੇ ਵਿੱਚ ਬਣਾ ਕੇ ਉਹਨੂੰ ਜਿਹੜਾ ਹੈ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਉਹਦਾ ਦੇਖ ਰੱਖੇਗੀ ਸਾਰੀ। ਤਾਂ ਬਹੁਤ-ਬਹੁਤ ਸ਼ੁਕਰੀਆ ਸਾਰੇ ਹੀ ਸੱਜਣਾਂ ਨੇ ਜਿਹੜੇ ਇਹਨੇ ਸਾਰੇ ਨਿਕਲ ਕੇ ਟਾਈਮ ਸਿਰ ਇੱਥੇ ਪਹੁੰਚੇ ਆ। ਮੇਰਾ ਚੰਦਰ ਜੀ ਆਏ ਆ ਹੋਰ ਇੱਥੇ ਇੱਕ ਸਰਪੰਚ ਸਾਹਿਬ ਬੈਠੇ ਆ ਨਾ ਸਰਪੰਚਾਂ ਦਾ ਪਿੰਡ ਵਾਲੇ ਦਾ ਸਹਿਯੋਗ ਦਾ ਬਹੁਤ ਜ਼ਰੂਰੀ ਹੁੰਦਾ। ਪੱਠਿਆਂ ਦੀ ਕੋਈ ਕਮੀ ਨਹੀਂ ਹੁਣ ਤੂੜੀ ਦੀ ਕੋਈ ਕਮੀ ਨਹੀਂ। ਸੋ ਮੈਂ ਬਹੁਤ-ਬਹੁਤ ਸ਼ੁਕਰੀਆ ਕਰਦਾ ਆਪਣੇ ਵੱਲੋਂ। ਅਪਣੀ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਭਵੰਤਪਨ ਜੀ ਵੱਲੋਂ ਵੀ ਇਦਾਂ ਦੇ ਕੰਮ ਦੇ ਸਾਨੂੰ ਅੱਗੇ ਰਹਿਣਾ ਚਾਹੀਦਾ ਸਰਕਾਰ ਦੇ ਜੱਤੀ ਸਾਰਿਆਂ ਨੂੰ ਧੰਨਵਾਦ ਵੀ ਕਰਦੀ ਆ ਦਾਨੀ ਸੱਜਣ ਬਹੁਤ ਬਹੁਤ ਸ਼ੁਕਰੀਆ ਜੈ